ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚੌਰ ਸਾਹਿਬ, ਜਿਹੜੇ ਕਿ ਆਪਾਂ ਨੂੰ ਅੱਗੇ ਲੁਧਿਆਣੇ ਬਰਨਾਲੇ ਲੈਣ ਜਾਣਾ ਪੈਂਦਾ ਸੀ, ਉਹ ਤੁਹਾਨੂੰ ਸਾਡੇ ਸ਼ਹਿਰ ਭਦੌੜ ਦੇ ਵਿੱਚ ਮਿਲਣਗੇ। ਜਿਸ ਤਰ੍ਹਾਂ ਕਿ ਸ਼ਰਧਾਵਾਨ ਸਿੱਖ ਹੈ ਜਿਹੜੇ ਜਾਂ ਕੋਈ ਵੀ ਪਰਿਵਾਰ ਹੈ, ਚੜ੍ਹਾਉਂਦੇ ਨੇ ਗੁਰੂ ਸਾਹਿਬਾਂ ਨੂੰ ਜਾ ਕੇ, ਜਿਹਦੇ ਕੋਈ ਸੁੱਖਿਆ ਹੁੰਦਾ, ਤਾਂ ਲੱਕੜ ਦੇ ਮੁੱਠੇ ਵਾਲੇ ਵੀ ਆਪਣੇ ਕੋਲੇ ਮਿਲਦੇ ਨੇ, ਸਟੀਲ ਦੇ ਮੁੱਠੇ ਵਾਲੇ ਵੀ ਆਪਣੇ ਕੋਲ ਮਿਲਦੇ ਨੇ ਤੇ ਫੈਂਸੀ ਮੁੱਠੇ ਵਾਲੇ ਵੀ ਆਪਣੇ ਕੋਲ ਮਿਲਦੇ ਨੇ। ਵੱਡੇ ਛੋਟੇ ਜਿੰਨੇ ਮਰਜ਼ੀ ਸਾਰੇ ਮੇਲ ਨੇ ਇਹਦੇ ਵਿੱਚ। ਦੂਸਰੀ ਵੱਡੀ ਗੱਲ, ਲੱਕੜ ਦਾ ਸਟੈਂਡ ਚੌਰ ਸਾਹਿਬ ਰੱਖਣ ਵਾਸਤੇ ਬਹੁਤ ਸ਼ਰਧਾਵਾਨ ਸਿੱਖ ਸਾਡੇ ਕੋਲ ਲੈ ਕੇ ਜਾਂਦੇ ਨੇ। ਜਿਸ ਤਰ੍ਹਾਂ ਕੋਈ ਸੁੱਖਿਆ ਹੁੰਦਾ, ਅਗਲੇ ਨੇ ਚੜ੍ਹਾਉਣਾ ਹੈ, ਤਾਂ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਗ੍ਰੰਥੀ ਸਿੰਘ ਪ੍ਰਕਾਸ਼ ਕਰਦੇ ਨੇ, ਤਾਂ ਇਸ ਤਰ੍ਹਾਂ ਪੂਰਾ ਪ੍ਰੋਪਰ ਪੂਰਾ ਸੋਲਿਡ ਇਹ ਬਣਿਆ ਵਾ ਤੇ ਇੱਦਾਂ ਇਹਦੇ ਉੱਤੇ ਇਹ ਆ ਜਾਂਦਾ ਲੱਕੜ ਦਾ ਸਾਰਾ ਪਿਓਰ, ਖੁਦ ਆਪਾਂ ਤਿਆਰ ਕਰਵਾਉਂਦੇ ਹਾਂ। ਤੇ ਇਸ ਤੋਂ ਬਾਅਦ ਹਜੂਰੀਏ, ਇਸ ਤਰ੍ਹਾਂ ਕਢਾਈ ਵਾਲੇ ਹਜੂਰੀਏ ਤਾਂ ਬਹੁਤ ਇਹ ਭਦੌੜ ਦੇ ਵਿੱਚ ਕਸਟਮਰ ਮਿਲਦਾ ਮੁੜਦਾ ਸੀ, ਮਤਲਬ ਮਿਲਦੇ ਨਹੀਂ ਸੀਗੇ ਕਿਸੇ ਕੋਲ। ਸੋ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਇਹ ਵੀ ਸ਼ੁਰੂ ਕੀਤਾ। ਹਾਂ ਦੇਖੋ, ਹਜੂਰੀਏ ਪੂਰਾ ਸਵਾ ਦੋ ਮੀਟਰ ਦਾ ਫੁੱਲ ਸਾਈਜ਼, ਕੱਪੜਾ ਪੂਰਾ ਟੌਪ ਦਾ, ਪੂਰਾ ਬਹੁਤ ਸੋਹਣਾ ਕੱਪੜਾ ਹੈਗਾ ਇਹਦਾ, ਲੰਬਾ ਲੰਜਾ, ਚੌੜਾਈ ਵੀ ਬਹੁਤ ਜ਼ਿਆਦਾ ਹੈ। ਇਹ ਸਾਰਾ ਆਪਾਂ ਆਪ ਖੁਦ ਤਿਆਰ ਕਰਵਾਉਂਦੇ ਲੁਧਿਆਣੇ ਤੋਂ। ਇਸ ਤੋਂ ਇਲਾਵਾ ਗੁਰੂ ਸਾਹਿਬਾਂ ਲਈ ਰੁਮਾਲਾ ਸਾਹਿਬ, ਜਿਸ ਤਰ੍ਹਾਂ ਦਾ ਮਰਜ਼ੀ, ਭਾਰਾ ਹੌਲਾ, ਉਹ ਸਾਰੇ ਤਿਆਰ ਆਪਣੇ ਕੋਲੇ ਮਿਲਦੇ ਨੇ। ਤੇ ਇਸ ਤੋਂ ਇਲਾਵਾ ਕੋਈ ਕਿਸੇ ਵੀਰ ਨੇ ਅੰਮ੍ਰਿਤ ਛਕਣਾ ਹੁੰਦਾ ਤਾਂ ਕਈ ਵਾਰੀ ਆਪਾਂ ਨੂੰ ਕਕਾਰਾਂ ਦਾ ਹੋ ਜਾਂਦਾ ਵੀ ਆਪਾਂ ਬਰਨਾਲੇ ਲੈਣ ਜਾਈਏ ਤਾਂ ਆਪਣੇ ਸ਼ਹਿਰ 'ਚ ਨਹੀਂ, ਪਰ ਭਦੌੜ ਆਪਣੇ ਕੋਲੇ ਸਾਰੇ ਕਕਾਰ ਅੰਮ੍ਰਿਤ ਛਕਣ ਲਈ ਤਿਆਰ ਮਿਲਦੇ ਨੇ ਜਦੋਂ ਮਰਜ਼ੀ। ਜਿਸ ਤਰ੍ਹਾਂ ਕਿ ਸ੍ਰੀ ਸਾਹਿਬ ਹੋ ਗਈਆਂ, ਟਕਸਾਲੀ ਹੋ ਗਈਆਂ, ਰਤੋਵਾਲ ਸਾਹਿਬ ਵਾਲੀਆਂ ਹੋ ਗਈਆਂ, ਚੈਨਾਂ ਦੀ ਸ੍ਰੀ ਸਾਹਿਬ ਹੋ ਗਈ, ਤੇ ਇਸ ਤੋਂ ਇਲਾਵਾ ਗਾਤਰੇ ਹੋ ਗਏ, ਤੇ ਇਸ ਤੋਂ ਇਲਾਵਾ ਰੇਹਲ ਗੁਟਕਾ ਸਾਹਿਬ ਰੱਖਣ ਵਾਲੀ ਉਹ ਹੋ ਗਈ, ਗੁਟਕਾ ਸਾਹਿਬ ਹੋ ਗਏ। ਤੋ ਇਹ ਸਾਰਾ ਸਮਾਨ ਜਿਹੜਾ ਹੈਗਾ, ਜਾਂ ਜਿਸ ਤਰ੍ਹਾਂ ਕੋਈ ਨਾਮ ਜਪਣ ਲਈ ਜਿਹੜਾ ਸਿਮਰਨਾ ਹੁੰਦਾ ਉਹ, ਤੇ ਜਿਸ ਤਰ੍ਹਾਂ ਜਿੰਨੀਆਂ ਵੀ ਸੰਬੰਧਿਤ ਨੇ ਅੰਮ੍ਰਿਤ ਦੇ ਨਾਲ, ਗੁਰਸਿੱਖੀ ਦੇ ਨਾਲ ਜਿਹੜੀਆਂ ਆਈਟਮਾਂ, ਉਹ ਸਾਰੀਆਂ ਭਦੌੜ ਦੇ ਵਿੱਚ ਆਪਾਂ ਸ਼ੁਰੂ ਕਰ ਚੁੱਕੇ ਹਾਂ। ਜਿਸ ਤੋਂ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੇ ਸੁੰਦਰ ਰੁਮਾਲਾ ਸਾਹਿਬ, ਚੌਰ ਸਾਹਿਬ ਸਾਰੇ ਕਿਸਮਾਂ ਦੇ, ਤੇ ਚੌਰ ਸਾਹਿਬ ਰੱਖਣ ਲਈ ਲੱਕੜ ਦਾ ਸਟੈਂਡ, ਜਿਹੜਾ ਕਿ ਸਭ ਤੋਂ ਵੱਧ ਆਪਣੇ ਕੋਲੋਂ ਜਾ ਰਿਹਾ ਹੈ, ਲੋਕ ਸ਼ਰਧਾ ਨਾਲ ਚੜ੍ਹਾਉਂਦੇ ਨੇ। ਤੇ ਇਹ ਹੋ ਗਿਆ ਮਤਲਬ ਹਜੂਰੀਆ। ਤੇ ਇਸੇ ਤਰ੍ਹਾਂ ਹੀ ਰੁਮਾਲਾ ਸਾਹਿਬ, ਜੋ ਵੀ ਜਿਸ ਤਰ੍ਹਾਂ ਗੁਰਸਿੱਖੀ ਲਾਈਨ 'ਚ ਸਾਰੀ ਆਈਟਮ ਹੈਗੀ ਆ, ਉਹ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਸ਼ੁਰੂ ਕੀਤੀ ਹੈ ਔਰ ਬਹੁਤ ਸੋਹਣਾ ਰਿਸਪਾਂਸ ਮਿਲ ਰਿਹਾ ਹੈ। ਔਰ ਵੱਡੀ ਗੱਲ ਵੱਡੀ ਗੱਲ ਅਸੀਂ ਜਿਨ ਬਿਲਕੁਲ ਜੈਨੂਅਲ ਮਤਲਬ ਖਰਚਾ ਪਾਣੀ ਹੀ ਲੈ ਕੇ ਇਹ ਆਈਟਮਾਂ ਸੇਲ ਕਰਦੇ ਹਾਂ, ਕਿਉਂਕਿ ਸਾਡਾ ਸਾਡਾ ਕੰਮ ਹੈਗਾ ਗਿਫਟਾਂ ਦਾ, ਉਹਦੇ ਵਿੱਚ ਅਸੀਂ ਆਪਦੀ ਕਮਾਈ ਕਰਦੇ ਹਾਂ। ਪਰ ਜਿਹੜੀ ਇਹ ਚੀਜ਼ ਹੈ, ਇਹ ਨਾ ਮਾਤਰ ਕਹਿ ਲਓ ਵੀ ਲਾਗ ਮਾਤਰ ਕਹਿ ਲਓ ਜਾਂ ਇਸ ਤਰ੍ਹਾਂ ਬਹੁਤ ਘੱਟ ਖਰਚਾ, ਉਸ ਤਰ੍ਹਾਂ ਹੀ ਲੈ ਕੇ ਸੇਵਾ ਵਾਲਾ ਕੰਮ ਹੀ ਹੈ, ਸੋ ਇਹ ਕਰਦੇ ਹਾਂ। ਸੋ ਜਿਸ ਵੀ ਕਿਸੇ ਵੀਰ ਭੈਣ ਨੂੰ ਜਾਂ ਕਿਸੇ ਨੇ ਸ਼ਰਧਾ ਨਾਲ ਚੜ੍ਹਾ ਕੇ ਆਉਣਾ ਆ ਜਾਂ ਮਤਲਬ ਆਪਣੇ ਆਪ ਦੇ ਲਈ ਚਾਹੀਦੇ ਉਹਨੂੰ, ਤਾਂ ਜਦੋਂ ਮਰਜ਼ੀ ਹੈ ਸਾਡੇ ਕੋਲੋਂ ਹਰ ਟਾਈਮ ਤਿਆਰ ਹੋਊਗੀ। ਤੇ ਦੁਕਾਨ ਦਾ ਨਾਮ ਤੇ ਨੰਬਰ ਅਸੀਂ ਨੀਚੇ ਮੈਂਸ਼ਨ ਕਰ ਦੇਵਾਂਗੇ ਜੀ। ਭਦੌੜ ਸ਼ਹਿਰ, ਜ਼ਿਲ੍ਹਾ ਬਰਨਾਲਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।